ਪਾਵਨ ਸ਼ਬਦ ਉਚਾਰਨ ਕੀਤੇ। ਸੋ ਇਸ ਤਰ੍ਹਾਂ ਪਤੀ ਪਤਨੀ ਦਾ ਪ੍ਰੇਮ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਰਾਜਾ ਹਰੀ ਚੰਦ ਹੋਇਆ, ਉਹਦੇ ਘਰ ਵਾਲੀ ਬੀਬੀ ਤਾਰਾ ਰਾਣੀ, ਜਿਹਦੀ ਕਥਾ ਗੁਰੂ ਘਰ ਦੇ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਜੀ ਉਹਨਾਂ ਨੇ ਲਿਖੀ। ਉਹ ਕੀ ਲਿਖਦੇ ਨੇ? ਸੁਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ। ਤਾਰਾ ਰਾਣੀ ਕਹਿੰਦੇ ਹਰੀ ਚੰਦ ਜਿਹੜਾ ਰਾਜਾ ਸੀ ਮਨਮੁਖ ਸੀ, ਗੁਰੂ ਤੋਂ ਬੇਮੁਖ ਸੀ, ਪਰ ਇਹ ਜਿਹੜੀ ਰਾਣੀ ਸੀ ਇਹ ਗੁਰੂ ਦੀ ਭਗਤੀ ਵਾਲੀ ਰੂਹ ਸੀ, ਭਗਤੀ ਕਰਨ ਵਾਲੀ ਸੀ, ਪ੍ਰੇਮਾ ਭਗਤੀ ਵਿੱਚ ਜੁੜੀ ਹੋਈ ਸੀ, ਸਾਧੂਆਂ ਦੀ ਸੰਗਤ ਕਰਨ ਵਾਲੀ ਸੀ, ਅੰਦਰ ਬੜੀ ਭਾਵਨਾ ਸੀ। ਵੇਖੋ ਬੀਬੀਆਂ ਜਦੋਂ ਗੁਰੂ ਘਰ ਨਾਲ ਜੁੜੀਆਂ ਨੇ, ਗੁਰੂ ਨਾਲ ਜੁੜੀਆਂ ਨੇ, ਉਹ ਨਾ ਤਿੰਨ ਘਰ ਸਵਾਰ ਦਿੰਦੀਆਂ, ਪੇਕਿਆਂ ਦਾ, ਅੱਗੇ ਜਾ ਕੇ ਸਹੁਰਿਆਂ ਦਾ, ਤੇ ਤੀਜਾ ਫਿਰ ਆਪਣੇ ਬੱਚਿਆਂ ਦਾ। ਆਪਣੀ ਧੀ ਦਾ ਘਰ ਵੀ ਸਵਰਗ ਬਣਾ ਦਿੰਦੀਆਂ ਜਿਹੜੀਆਂ ਬੀਬੀਆਂ ਬਾਣੀ ਨਾਲ ਜੁੜਦੀਆਂ, ਗੁਰੂ ਨਾਲ ਜੁੜਦੀਆਂ। ਸੋ ਸਾਨੂੰ ਸਾਰਿਆਂ ਨੂੰ ਗੁਰੂ ਨਾਲ ਜੁੜਨਾ ਚਾਹੀਦਾ ਭਾਈ। ਕਹਿੰਦੇ ਇਸ ਤਰ੍ਹਾਂ ਤਾਰਾ ਰਾਣੀ ਜਿਹੜੀ ਸੀ ਨਾ, ਉਹ ਗੁਰੂ ਨਾਲ ਜੁੜੀ ਹੋਈ ਰੂਹ ਸੀ, ਨਾਮ ਜਪਣ ਵਾਲੀ ਰੂਹ ਸੀ। ਉਹ ਜਦੋਂ ਵਿਆਹ ਕੇ ਇੱਥੇ ਆਈ ਹਰੀ ਚੰਦ ਦੇ, ਤੇ ਉਹਨੇ ਹਰੀ ਚੰਦ ਦਾ ਜਦੋਂ ਮਾਹੌਲ ਵੇਖਿਆ ਮਹੱਲਾ ਦਾ, ਕਹਿਣ ਲੱਗੀ ਇੱਥੇ ਤਾਂ ਰੱਬ ਦਾ ਨਾਮ ਹੀ ਨਹੀਂ ਲਿਆ ਜਾਂਦਾ, ਮੈਂ ਕਹੇ ਜੇ ਘਰ ਵਿੱਚ ਵਿਆਹ ਕੇ ਆ ਗਈ, ਮੇਰਾ ਤਾਂ ਇੱਥੇ ਦਮ ਘੁੱਟਦਾ, ਕੋਈ ਨਿਯਮ ਨਹੀਂ ਇਹਨਾਂ ਦਾ ਉੱਠਣ ਦਾ, ਅੰਮ੍ਰਿਤ ਵੇਲੇ ਦਾ ਕੁਛ ਨਹੀਂ ਹੈ। ਪਰ ਮਨ ਵਿੱਚ ਧਾਰ ਲਿਆ ਕਿ ਆਪਾਂ ਇਸ ਮਾਹੌਲ ਨੂੰ ਚੇਂਜ ਕਰਨਾ, ਬਦਲਣਾ। ਇਹ ਨਹੀਂ ਹੈ ਵੀ ਇਹਨਾਂ ਸੰਗ ਇਹਨਾਂ ਵਰਗੀ ਹੋ ਜਾਓ, ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ, ਉਹ ਜਿਹੇ ਨਹੀਂ ਹੋਣਾ ਚਾਹੀਦਾ। ਕਹਿੰਦੇ ਮਰਦ ਉਹੀ ਹੁੰਦੇ ਆ ਜਿਹੜੇ ਸਾਧ ਸੰਗਤ ਜੀ ਉਸ ਜ਼ਮਾਨੇ ਨੂੰ ਬਦਲਦੇ, ਮਰਦ ਉਹੀ ਹੁੰਦੇ। ਕਈ ਸਮੇਂ ਦੇ ਸਾਥ ਸਾਥ ਬਦਲ ਜਾਂਦੇ, ਲੇਕਿਨ ਮਰਦ ਉਹ ਹੈ ਜੋ ਜ਼ਮਾਨੇ ਕੋ ਬਦਲ ਦੇਤੇ। ਸੋ ਉਸ ਮਾਹੌਲ ਨੂੰ ਬਦਲੀਏ ਆਪਾਂ, ਇਹ ਨਹੀਂ ਵੀ ਉਹਨਾਂ ਵਰਗੇ ਹੋ ਜਾਓ ਬਸ ਉਦਾਂ ਹੀ। ਜਿਵੇਂ ਉਹ ਮਹਾਂਪੁਰਸ਼ ਗੱਲ ਸੁਣਾਉਂਦੇ ਨੇ, ਕਹਿੰਦੇ ਇੱਕ ਬੀਬਾ ਜੀ ਮਿਲੇ, ਕਹਿਣ ਲੱਗੇ ਮਹਾਂਪੁਰਸ਼ੋ ਬੜੇ ਚਿਰਾਂ ਬਾਅਦ ਤੁਹਾਡੇ ਦਰਸ਼ਨ। ਕਹਿੰਦੇ ਅਸੀਂ ਆਖਿਆ ਭਾਈ ਚੜ੍ਹਦੀ ਕਲਾ ਚ ਆ? ਕਹਿੰਦੇ ਜੀ ਚੜ੍ਹਦੀ ਕਲਾ ਕਾਹਦੀ ਹੈ, ਹੁਣ ਜਿੱਥੇ ਵਿਆਹੀ ਗਈ ਆ ਸਹੁਰੇ ਘਰ ਵਿੱਚ ਉਹ ਸ਼ਰਾਬਾਂ ਵੀ ਪੀਂਦੇ ਨੇ, ਉੱਥੇ ਮੀਟ ਵੀ ਬਣਦਾ, ਉੱਥੇ ਸਭ ਕੁਝ ਚੱਲਦਾ। ਕਹਿੰਦੇ ਫਿਰ ਭੈਣ ਜੀ ਤੁਸੀਂ ਤਾਂ ਬਚੇ ਹੋਵੋਗੇ। ਕਹਿੰਦੀ ਬਚਣਾ ਕੀ ਹੈ ਹੁਣ, ਕਹਿੰਦੀ ਉਹ ਵੀ ਸਾਰੇ ਖਾਂਦੇ ਨੂੰ, ਅੱਡ ਕਿਹੜਾ ਸਬਜ਼ੀ ਬਣਾਵੇ, ਤਰੀ ਤਰੀ ਨਾਲ ਅਸੀਂ ਵੀ ਰੋਟੀ ਖਾ ਲੈਂਦੇ ਹਾਂ। ਆਖੋ ਸਤਨਾਮ ਕੋਈ ਉਹਨਾਂ ਸੰਗ ਹੋਏ ਨਹੀਂ।
ਸ੍ਰੀ ਵਾਹਿਗੁਰੂ।
ਸੋ ਕਈ ਇਸ ਤਰ੍ਹਾਂ ਵੀ ਹੁੰਦੇ, ਪਰ ਨਹੀਂ ਗੁਰਮੁਖ ਪਿਆਰਿਓ, ਜਦੋਂ ਤੁਸੀਂ ਗੁਰੂ ਨਾਲ ਜੁੜੇ ਹੋ, ਗੁਰੂ ਤੇ ਭਰੋਸਾ ਵਿਸ਼ਵਾਸ ਰੱਖੋ, ਉਹ ਸਭ ਕੁਝ ਬਦਲ ਜਾਂਦਾ। ਸੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਹਰੀ ਚੰਦ ਰਾਜੇ ਦਾ ਐਸਾ ਸੁਭਾਅ ਸੀ, ਪਰ ਤਾਰਾ ਰਾਣੀ ਸੰਗਤ ਕਰਨ ਵਾਲੀ ਸੀ। ਇੱਕ ਦਿਨ ਕੀ ਹੋਇਆ, ਜਿਵੇਂ ਪਹਿਲਾਂ ਸਾਧੂ ਸੰਤਾਂ ਦੀ ਮੰਡਲੀ ਨਗਰਾਂ ਵਿੱਚ ਜਾਇਆ ਕਰਦੀ ਸੀ ਪ੍ਰਚਾਰ ਪ੍ਰਸਾਰ ਲਈ, ਉੱਚੀ ਉੱਚੀ ਉਹਨਾਂ ਸ਼ਬਦ ਗਾਉਣੇ ਤੇ ਮਹੱਲਾਂ ਵਿੱਚੋਂ ਉਹ ਆਵਾਜ਼ ਪੈਂਦੀ। ਤੇ ਸਾਧ ਸੰਗਤ ਜੀ, ਹੁਣ ਰੱਬ ਦੇ ਪਿਆਰੇ ਆ ਜਿਹੜੇ, ਜਦੋਂ ਰੱਬ ਦੇ ਘਰੋਂ ਆਵਾਜ਼ਾਂ ਆਉਂਦਾ ਤੇ ਉਹਨਾਂ ਨੂੰ ਖਿੱਚ ਪੈ ਜਾਂਦੀ। ਇਸ ਤਰ੍ਹਾਂ ਤਾਰਾ ਰਾਣੀ ਨੇ ਫਿਰ ਆਪਣੀਆਂ ਗੋਲੀਆਂ ਨੌਕਰਾਨੀਆਂ ਨੂੰ ਪੁੱਛਿਆ ਕਿ ਕੀ ਪੁੱਛਦੀ ਹੈ ਸਾਧ ਸੰਗਤ ਜੀ ਤਾਰਾ ਰਾਣੀ ਆਪਣੀਆਂ ਗੋਲੀਆਂ ਵੀ ਆਹ ਆਵਾਜ਼ਾਂ ਕਿੱਥੋਂ ਆਉਂਦਾ? ਕਹਿੰਦੇ ਜੀ ਸਾਧੂਆਂ ਦੀ ਮੰਡਲੀ ਆਈ ਹੋਈ ਹੈ, ਮੈਂ ਵੀ ਸੰਗਤ ਜਾਣਾ ਚਾਹੁੰਦੀ ਹਾਂ। ਗੋਲੀਆਂ ਕਹਿੰਦੀਆਂ ਨਾ, ਰਾਜੇ ਦਾ ਸੁਭਾਅ ਬੜਾ ਕੜਵਾ, ਇਹ ਨਾ ਸਾਧੂਆਂ ਕੋਲ ਜਾਵੇ, ਨਾ ਜਾਣ ਦੇਵੇ। ਹੁਣ ਰਾਣੀ ਸੋਚਦੀ ਪਹਿਲਾਂ ਗੋਲੀਆਂ ਦਾ ਮੂੰਹ ਹੀ ਬੰਦ ਕਰਾਂ। ਗੋਲੀਆਂ ਨੂੰ ਸਾਧ ਸੰਗਤ ਜੀ ਕੁਝ ਥੋੜੀ ਥੋੜੀ ਰਿਸ਼ਵਤ ਦੇ ਦਿੱਤੀ, ਪਹਿਰੇਦਾਰਾਂ ਨੂੰ ਰਿਸ਼ਵਤ ਦੇ ਦਿੱਤੀ। ਰਾਤ ਨੂੰ ਰਾਜਾ ਸੌਂ ਗਿਆ, ਅੰਮ੍ਰਿਤ ਵੇਲਾ ਹੋਇਆ ਤੇ ਸਾਧ ਸੰਗਤ ਜੀ ਸਾਧੂਆਂ ਦੇ ਸੰਗਤ ਦੇ ਵਿੱਚੋਂ ਆਵਾਜ਼ਾਂ ਆਇਆ ਤੇ ਉਸੇ ਵੇਲੇ ਰਾਣੀ ਸਾਧ ਸੰਗਤ ਜੀ ਆਪਣੇ ਮਹੱਲਾਂ ਵਿੱਚੋਂ ਇਸ਼ਨਾਨ ਪਾਣੀ ਸੋਧ ਕਰਕੇ ਤੇ ਸੰਗਤ ਕਰਨ ਵਾਸਤੇ ਤੁਰ ਪਈ। ਭਾਈ ਸਾਹਿਬ ਜੀ ਲਿਖਦੇ ਨੇ, ਸੁਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵਦੇ ਰਾਤੀ ਜਾਏ ਸੁਣੈ ਗੁਰਬਾਣੀ। ਹੁਣ ਸਾਧ ਸੰਗਤ ਦੇ ਵਿੱਚ ਗੁਰਬਾਣੀ ਗਾਈ ਜਾਂਦੀ ਹੈ। ਹਾਂਜੀ, ਜਾਏ ਸੁਣੈ ਗੁਰਬਾਣੀ ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ
ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ ਰਾਤੀ ਜਾਏ ਸੁਣੈ,
ਜਾਏ ਸੁਣੈ ਗੁਰਬਾਣੀ
ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ ਓ ਰਾਤੀ ਜਾਏ ਸੁਣੈ,
ਜਾਏ ਸੁਣੈ ਗੁਰਬਾਣੀ ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ ਰਾਤੀ ਜਾਏ ਸੁਣੈ।
ਜਾਏ ਸੁਣੈ ਗੁਰਬਾਣੀ, ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ, ਰਾਤੀ ਜਾਏ ਸੁਣੈ। ਜਾਏ ਸੁਣੈ ਗੁਰਬਾਣੀ, ਰਾਤੀ ਜਾਏ ਸੁਣੈ, ਜਾਏ ਸੁਣੈ ਗੁਰਬਾਣੀ, ਰਾਤੀ ਜਾਏ ਸੁਣੈ।
ਆਓ ਸਾਧ ਸੰਗਤ ਜੀ, ਰਾਤ ਦਾ ਸਮਾਂ, ਗੁਰਬਾਣੀ ਗਾਇਨ ਹੋ ਰਹੀ ਹੈ, ਅੰਮ੍ਰਿਤ ਵੇਲਾ, ਤੇ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਤੇ ਰਾਣੀ ਤਾਂ ਸਾਧ ਸੰਗਤ ਜੀ ਸੰਗਤ ਵਿੱਚ ਚਲੀ ਗਈ ਸਾਧੂਆਂ ਕੋਲ। ਸਾਧੂਆਂ ਦੀ ਸੰਗਤ ਕਰੀ, ਆਨੰਦ ਮਾਣਿਆ। ਤੇ ਗੁਰਮੁਖ ਪਿਆਰਿਓ, ਰਾਜਾ ਅਜੇ ਸੁੱਤਾ ਹੀ ਪਿਆ ਸੀ ਤੇ ਉਦੋਂ ਨੂੰ ਵਾਪਸ ਆ ਗਈ ਮਹੱਲਾਂ 'ਚ। ਹੁਣ ਰਾਣੀ ਕਹਿੰਦੀ ਵੀ ਆਹ ਕੰਮ ਠੀਕ ਹੈ, ਮੈਂ ਰੋਜ਼ ਹੀ ਸੰਗਤ 'ਚ ਜਾਇਆ ਕਰਾਂਗੀ। ਇਹਨੂੰ ਕੀ ਪਤਾ ਲੱਗਦਾ ਸੁੱਤੇ ਪਏ ਨੂੰ, ਸੁੱਤਾ ਪਿਆ, ਮੈਂ ਕਿਹੜਾ ਕਿਤੇ ਹੋਰ ਜਾਣਾ, ਸੰਗਤ 'ਚ ਹੀ ਜਾਣਾ। ਸੰਗਤ ਚਲੀ ਜਾਂਦੀ ਹੈ ਰੋਜ਼। ਇੱਕ ਦਿਨ ਕੀ ਹੋਇਆ ਸਾਧ ਸੰਗਤ ਜੀ ਸੁਣੋ, ਪਿੱਛੇ ਰਾਜਾ ਜਾਗਿਆ ਅੱਧੀ ਰਾਤ ਨਖੰਡ ਵਹਾਣੀ। ਰਾਣੀ ਦਿਸ ਨਾ ਆਵੀ, ਮਨ ਵਿੱਚ ਵਰਤ ਗਈ ਹੈਰਾਨੀ। ਕਹਿੰਦੇ ਅੱਧੀ ਰਾਤ ਹੋਈ ਜਦੋਂ ਤੇ ਉਹਨੇ ਤਾਂ ਆਪਣੇ ਨਿਯਮ ਅਨੁਸਾਰ ਰਾਣੀ ਨੇ ਤਾਂ ਜਾਣਾ ਹੀ ਸੀ, ਸੰਗਤ ਚਲੀ ਗਈ। ਕੁਦਰਤੀ ਜਾਗ ਆ ਗਈ, ਰਾਜੇ ਨੇ ਵੇਖਿਆ, ਮਹੱਲਾਂ ਵਿੱਚ ਭਾਲਿਆ, ਕਿੱਧਰ ਗਈ ਰਾਣੀ? ਮਨ ਵਿੱਚ ਹੈਰਾਨੀ ਵਰਤ ਗਈ। ਇੱਧਰ ਉੱਧਰ ਵੇਖਦਾ, ਪਹਿਰੇਦਾਰਾਂ ਨੂੰ ਪੁੱਛਦਾ, ਪਹਿਰੇਦਾਰਾਂ ਦੇ ਮੂੰਹ ਬੰਦ ਕਰੇ ਸੀ ਰਾਣੀ। ਇਹਨੇ ਸਖਤੀ ਕੀਤੀ। ਪਹਿਰੇਦਾਰ ਕਹਿੰਦੇ, ਹਾਂ, ਅੱਜ ਨਹੀਂ ਗਈ, ਇਹ ਤਾਂ ਰੋਜ਼ ਹੀ ਜਾਂਦੀ। ਕਹਿੰਦੇ, ਜਾਂਦੀ ਕਿੱਥੇ ਆ? ਕਹਿੰਦੇ, ਐ ਨਹੀਂ ਪਤਾ ਕਿੱਥੇ ਜਾਂਦੀ ਹੈ, ਪਰ ਰੋਜ਼ ਜਾਂਦੀ ਹੈ। ਹੁਣ ਸਾਧ ਸੰਗਤ ਜੀ, ਉਸ ਵੇਲੇ ਜਦੋਂ ਇੰਨੀ ਗੱਲ ਕਹੀ, ਰਾਜਾ ਕਹਿੰਦਾ, ਜੇ ਰੋਜ਼ ਜਾਂਦੀ ਹੈ, ਕੱਲ੍ਹ ਨੂੰ ਵੀ ਜਾਵੇਗੀ, ਕੱਲ੍ਹ ਨੂੰ ਮਗਰਾ ਕਰਾਂਗਾ ਕਿੱਥੇ ਜਾਂਦੀ ਹੈ। ਹੁਣ ਰਾਣੀ ਗੁਰੂ ਦੇ ਪਿਆਰ ਵਾਲੀ ਸੀ ਔਰ ਪਤੀਵਰਤਾ ਧਰਮ ਵਿੱਚ ਕਾਇਮ ਸੀ, ਪਰ ਹੁਣ ਰਾਜੇ ਦੇ ਅੰਦਰ ਇਹ ਵਹਿਮ ਵੜ ਗਿਆ ਵੀ ਕਿੱਧਰ ਚਲੀ ਜਾਂਦੀ ਹੈ ਰੋਜ਼। ਸਾਧ ਸੰਗਤ ਜੀ, ਉਸ ਵੇਲੇ ਕਹਿਣ ਲੱਗਿਆ, ਰੋਜ਼ ਜਾਂਦੀ ਹੈ, ਕੱਲ੍ਹ ਵੀ ਜਾਏਗੀ। ਤੇ ਕੱਲ੍ਹ ਨੂੰ ਸਾਧ ਸੰਗਤ ਜੀ ਜਦੋਂ ਰਾਣੀ ਗਈ ਨਾ, ਤੇ ਇਹਨੇ ਮਗਰਾ ਕਰ ਲਿਆ। ਹੋਰਤ ਰਾਤੀ ਉੱਠ ਕੇ ਚੱਲਿਆ ਪਿੱਛੇ ਤਰਨ ਜਵਾਣੀ। ਕਹਿੰਦੇ ਪਿੱਛੇ ਪਿੱਛੇ ਪੈੜ ਦਬਦਾ ਦਬਦਾ ਚਲਿਆ ਗਿਆ ਰਾਜਾ ਵੀ ਰਾਣੀ ਦੇ ਮਗਰ। ਤੇ ਸਾਧ ਸੰਗਤ ਜੀ, ਹੁਣ ਰਾਣੀ ਕਿੱਥੇ ਗਈ ਹੈ? ਭਾਈ ਸਾਹਿਬ ਜੀ ਲਿਖਦੇ ਨੇ, ਰਾਣੀ ਪਹੁੰਚੀ ਸੰਗਤੀ, ਰਾਜੇ ਖੜੀ ਖੜਾਓ ਨਿਸ਼ਾਨੀ। ਹੁਣ ਸੰਗਤ ਦੇ ਵਿੱਚ ਰਾਣੀ ਤਾਂ ਆ ਗਈ, ਸਾਧੂਆਂ ਦੀ ਸੰਗਤ ਹੋ ਰਹੀ ਸੀ। ਹੁਣ ਜੋੜੇ ਲਾਹ ਕੇ ਆਈ ਬਾਹਰ, ਹੁਣ ਖੜਾਵਾਂ ਪਾਈਆਂ ਸੀ ਤੇ ਖੜਾਵਾਂ ਬੜੀਆਂ ਸੁੰਦਰ ਸਨ ਰਾਜੇ ਮਹਾਰਾਜਿਆਂ ਦੇ। ਇਹ ਰਾਜੇ ਨੇ ਇੱਕ ਖੜਾਮ ਚੱਕ ਲਈ ਆਪਣੀ ਰਾਣੀ, ਕਹਿੰਦਾ ਲੈ ਜਾਣਾ ਤੇ ਸਵੇਰੇ ਇਹਨੂੰ ਪੁੱਛਾਂਗਾ ਵੀ ਤੇਰੀ ਖੜਾਮ ਕਿੱਥੇ ਹੈ, ਤੇ ਫੇਰ ਇਹਨੇ ਦੱਸਣਾ ਵੀ ਮੈਂ ਸੰਗਤ 'ਚ ਗਈ ਸੀ। ਫੇਰ ਇਹਨੂੰ ਮੈਂ ਉਲਝਾਉਣਾ ਹੈ ਸਵਾਲਾਂ 'ਚ ਵੀ ਕਿਹਨੂੰ ਪੁੱਛ ਕੇ ਗਈ ਸੀ, ਕਿਉਂ ਗਈ ਸੀ। ਇਹਨੇ ਖੜਾਮ ਉੱਥੋਂ ਚੋਰੀ ਕਰ ਲਈ ਜੀ। ਰਾਤੀ ਪਹੁੰਚੀ ਸੰਗਤੀ ਰਾਜੇ ਖੜੀ ਖੜਾਉ ਨਿਸ਼ਾਨੀ। ਜਦੋਂ ਖੜਾਮ ਚੋਰੀ ਕਰਕੇ ਘਰ ਆ ਗਿਆ, ਇਧਰੋਂ ਸੰਗਤ ਦੀ, ਸਾਧ ਸੰਗਤ ਦੀ ਸਮਾਪਤੀ ਹੋ ਗਈ। ਸਾਰਿਆਂ ਨੇ ਆਪੋ ਆਪਣੇ ਜੋੜੇ ਪਾ ਲਏ ਤੇ ਹੁਣ ਰਾਣੀ ਖੜੀ ਹੈ ਵਿਚਾਰੀ, ਇੱਕ ਆਈ ਚੋਰ ਸੀ। ਉਹ ਕਹਿੰਦੀ ਵੀ ਮੇਰੀ ਤੇ ਖੜਾਮ, ਇਹੋ ਜਿਹੀ ਖੜਾਮ ਕਿਤੇ ਬਣਨੀ ਔਖੀ ਹੈ, ਹੀਰਾ ਲੱਗਿਆ ਹੋਇਆ ਸੀ ਵਿੱਚ ਤੇ ਕੌਣ ਲੈ ਗਿਆ, ਮੇਰੀ ਖੜਾਮ ਚੋਰੀ ਹੋ ਗਈ। ਸੰਗਤ ਜੀ, ਮੈਨੂੰ ਤੁਹਾਡੇ ਤੇ ਵਿਸ਼ਵਾਸ ਆ, ਭਰੋਸਾ ਹੈ, ਹੇ ਸਾਧੂਓ, ਮੇਰੀ ਅੱਜ ਲੱਜਿਆ ਰੱਖੋ, ਮੇਰੀ ਪੱਤ ਰੱਖੋ, ਅਰਦਾਸ ਕਰੋ, ਮੇਰੀ ਖੜਾਮ ਥਿਆ ਦੇ। ਜੇ ਨਾ ਮੇਰੀ ਖੜਾਮ ਥਿਆਈ ਨਾ ਤੇ ਮੇਰੇ ਨਾਲ ਮਹੱਲਾਂ ਵਿੱਚ ਜਾ ਕੇ ਪਤਾ ਨਹੀਂ ਕੀ ਬਣ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਨੂੰ ਬੇਨਤੀ ਕੀਤੀ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਸਾਧ ਸੰਗਤ ਅਰਾਧਿਆ ਜੋੜੀ ਜੁੜੀ ਖੜਾਉ ਪੁਰਾਣੀ। ਆਖੋ ਸਤਨਾਮ।
ਵਾਹਿਗੁਰੂ।
ਸਾਰੀ ਸੰਗਤ ਨੇ ਫਿਰ ਮਿਲ ਕੇ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਇਹਦੀ ਖੜਾਮ ਲੱਭ ਜਾਵੇ। ਕਹਿੰਦੇ ਉਹਦੇ ਨਾਲ ਦੀ ਬਿਲਕੁਲ ਖੜਾਮ ਦੂਸਰੀ ਉੱਥੇ ਪ੍ਰਗਟ ਹੋ ਗਈ ਸੀ। ਐਸਾ ਕੌਤਕ ਗੁਰੂ ਸਾਹਿਬ ਦਾ ਵਰਤਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋੜੀ ਜੁੜ ਗਈ ਜੀ ਖੜਾਮ ਪੁਰਾਣੀ, ਕਿਰਪਾ ਹੋ ਗਈ ਸੰਗਤਾਂ ਦੀ। ਜੁੜ ਗਈ ਜੀ ਖੜਾਮ ਪੁਰਾਣੀ, ਕਿਰਪਾ ਹੋ ਗਈ ਸੰਗਤਾਂ ਦੀ।
ਜੋੜੀ ਜੁੜ ਗਈ ਜੀ ਖੜਾਮ ਪੁਰਾਣੀ, ਕਿਰਪਾ ਹੋ ਗਈ ਸਾਧੂਆਂ ਦੀ। ਜੋੜੀ ਜੁੜ ਗਈ ਜੀ ਖੜਾਮ ਪੁਰਾਣੀ, ਕਿਰਪਾ ਹੋ ਗਈ ਸੰਗਤਾਂ ਦੀ। ਜੋੜੀ ਜੁੜ ਗਈ ਜੀ ਖੜਾਮ ਪੁਰਾਣੀ, ਕਿਰਪਾ ਹੋ ਗਈ ਸਾਧੂਆਂ ਦੀ। ਜੋੜੀ ਜੁੜ ਗਈ ਜੀ ਖੜਾਮ ਪੁਰਾਣੀ, ਹੋ ਗਈ ਸਾਧੂਆਂ ਦੀ।
ਸਾਧ ਸੰਗਤ ਜੀ, ਬੇਨਤੀ ਕੀਤੀ ਨਾ ਜਦੋਂ, ਤੇ ਉਹਦੇ ਨਾਲ ਦੀ ਬਿਲਕੁਲ ਖੜਾਮ ਜਿਹੜੀ ਜੁੜ ਗਈ। ਆਪਾਂ 5-4 ਮਿੰਟ ਨਾਲ ਸਮਾਪਤੀ ਕਰਨ ਲੱਗੇ ਹਾਂ। ਸਾਧ ਸੰਗਤ ਜੀ, ਤੇ ਰਾਣੀ ਬੜੀ ਖੁਸ਼ ਹੋਈ, ਸਾਰੀਆਂ ਸੰਗਤਾਂ ਖੁਸ਼ ਹੋਈਆਂ, ਖੜਾਮ ਪਹਿਨ ਕੇ ਆਪਣੇ ਮਹੱਲਾਂ 'ਚ ਆ ਗਈ। ਇਧਰੋਂ ਰਾਜਾ ਉੱਠਿਆ ਤੇ ਰਾਜੇ ਨੇ ਸਾਧ ਸੰਗਤ ਜੀ ਆਪਣੀ ਅਲਮਾਰੀ ਖੋਲ੍ਹੀ, ਦੇਖੀ ਵੀ ਖੜਾਮ ਤੇ ਉੱਥੇ ਪਈ ਹੈ, ਇਹ ਦੋਵੇਂ ਪਹਿਨ ਕੇ ਆ ਗਏ। ਹੁਣ ਸਾਧ ਸੰਗਤ ਜੀ, ਉਲਟਾ ਰਾਜੇ ਨੂੰ ਹੀ ਪੁੱਛਣਾ ਪਿਆ, ਕਹਿੰਦਾ ਤੇਰੀ ਖੜਾਮ ਕਿੱਥੋਂ ਲੱਭ ਗਈ ਇਹ? ਤੇ ਸਾਧ ਸੰਗਤ ਜੀ, ਫੇਰ ਰਾਣੀ ਕਹਿਣ ਲੱਗੀ ਵੀ ਤੈਨੂੰ ਖੜਾਮ ਦਾ ਕੀ ਪਤਾ? ਫਿਰ ਰਾਜੇ ਨੇ ਦੱਸਿਆ ਵੀ ਮੈਂ ਤੇਰੇ ਪਿੱਛੇ ਪਿੱਛੇ ਗਿਆ, ਉੱਥੋਂ ਖੜਾਮ ਚੁਰਾਈ ਤੇ ਆਹ ਖੜਾਮ। ਉਹ ਕਹਿੰਦੀ ਇਸ ਜਿਹੜੀ ਸੰਗਤ 'ਚ ਮੈਂ ਜਾਨੀ ਹੈ, ਮੈਨੂੰ ਬੜਾ ਵਿਸ਼ਵਾਸ ਹੈ, ਭਰੋਸਾ ਹੈ। ਭਰੋਸੇ ਨਾਲ ਅਰਦਾਸ ਬੇਨਤੀ ਕੀਤੀ। खुदा करता है मंजूर दुआ जब दिल से होती है, मुश्किल तो वही है जो बड़ी मुश्किल से होती है। ਸੋ ਸਾਧ ਸੰਗਤ ਜੀ, ਖੁਦਾ ਅੱਲਾਹ ਤਾਲਾ ਅਰਦਾਸ ਬੇਨਤੀ ਮਨਜ਼ੂਰ ਕਰਦਾ ਹੈ ਜਦੋਂ ਅਸੀਂ ਅੰਦਰੋਂ ਬੋਲੀਏ। ਅੰਦਰ ਦੀ ਅਰਦਾਸ ਹੀ ਅੰਦਰ ਤੱਕ ਜਾਂਦੀ ਹੈ। ਰਸਨਾ ਦਾ ਬੋਲ ਤਾਂ ਕੰਨਾਂ ਤੱਕ ਹੀ ਰਹਿ ਜਾਂਦਾ। ਅੰਦਰੋਂ ਬੋਲੀਏ ਗੁਰੂ ਦੇ ਪ੍ਰਤੀ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਜਦੋਂ ਅਰਦਾਸ ਬੇਨਤੀ ਹੋਈ ਤੇ ਅਰਦਾਸ ਬੇਨਤੀ ਦੇ ਵਿੱਚੋਂ ਸਾਧੂਆਂ ਨੇ, ਸੰਗਤਾਂ ਨੇ ਇਹ ਖੜਾਮ ਮੇਰੀ ਪ੍ਰਗਟ ਕਰ ਦਿੱਤੀ। ਸਾਧ ਸੰਗਤ ਜੀ, ਜਦੋਂ ਇਹ ਗੱਲ ਦੱਸੀ, ਭਾਈ ਸਾਹਿਬ ਜੀ ਲਿਖਦੇ ਨੇ, ਕਹਿੰਦੇ ਰਾਜੇ ਡਿਠਾ ਚਲਤੇ ਹੋ, ਇਹ ਖੜਾਮ ਹੈ ਚੋਜ ਬਡਾਣੀ। ਕਹਿੰਦੇ ਕੈਸਾ ਚੋਜ ਵਰਤਿਆ ਬਈ? ਰਾਜਾ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ। ਰਾਜੇ ਨੇ ਫਿਰ ਹੱਥ ਜੋੜੇ, ਕਹਿੰਦਾ ਰਾਣੀਏ, ਅੱਗੇ ਤੂੰ ਕੱਲੀ ਚੋਰੀ ਛੁਪੇ ਜਾਂਦੀ ਸੰਗਤ 'ਚ, ਪਰ ਹੁਣ ਤੈਨੂੰ ਚੋਰੀ ਜਾਣ ਦੀ ਲੋੜ ਨਹੀਂ। ਜਿੱਥੇ ਐਡੀ ਵੱਡੀ ਕਿਰਪਾ ਹੁੰਦੀ ਹੈ, ਮੈਂ ਕਿਉਂ ਪਿੱਛੇ ਰਹਾਂ, ਮੈਂ ਵੀ ਤੇਰੇ ਨਾਲ ਜਾਇਆ ਕਰਾਂਗਾ। ਆਖੋ ਸਤਨਾਮ ਵੇਖੋ, ਐਸੀਆਂ ਵੀ ਪਤਨੀਆਂ ਹੁੰਦੀਆਂ, ਬੀਬੀਆਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਆਪੋ ਆਪਣੇ ਘਰ-ਬਾਰ ਦੇ ਆਪਾਂ ਸਾਰੇ ਹੋ ਗਏ ਆ। ਲੜਾਈ ਝਗੜੇ ਇਹ ਮਾੜੇ ਮੋਟੇ ਚੱਲਦੇ ਰਹਿਣਗੇ, ਪਰ ਆਪੋ ਆਪਣੇ ਸਾਧ ਸੰਗਤ ਜੀ ਧਰਮ ਦੇ ਵਿੱਚ ਅਸੀਂ ਕਾਇਮ ਰਹਿਣਾ। ਜਿੱਥੇ ਪਤੀ ਵਰਤਾ ਧਰਮ ਵਿੱਚ ਪਤਨੀ ਨੂੰ ਹਦਾਇਤ ਹੈ ਕਿ ਤੂੰ ਕਾਇਮ ਰਹਿਣਾ, ਉੱਥੇ ਪਤੀ ਨੇ ਵੀ ਉਹ ਫਰਜ਼ ਅਦਾ ਕਰਨਾ ਹੈ। ਸਾਧ ਸੰਗਤ ਜੀ, ਇਮਾਨਦਾਰੀ ਦੇ ਨਾਲ ਜ਼ਿੰਦਗੀ ਨੂੰ ਬਸਰ ਕਰਨਾ ਹੈ। ਇਸ ਕਰਕੇ ਉੱਥੇ ਫਿਰ ਰੱਬ ਵਸਦਾ, ਉੱਥੇ ਰੱਬ ਦਾ ਵਾਸ ਹੈ। ਸੋ ਇਸ ਤਰ੍ਹਾਂ ਰਾਜੇ ਡਿਠਾ ਚਲਤੇ ਹੈ, ਇਹ ਖੜਾਵ ਹੈ ਚੋਜ ਬਡਾਣੀ, ਤੇ ਸਾਧ ਸੰਗਤ ਜੀ, ਸਾਧ ਸੰਗਤ ਵਿਟਹੁ ਕੁਰਬਾਣੀ, ਐਸੀ ਸੰਗਤ ਤੋਂ ਮੈਂ ਵਾਰ ਜਾਵਾਂ, ਬਲਿਹਾਰ ਜਾਵਾਂ। ਰਾਜੇ ਨੇ ਸਾਧ ਸੰਗਤ ਜੀ ਫਿਰ ਉਸ ਦਿਨ ਤੋਂ ਸਾਧੂਆਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਪਰ ਉਹਨਾਂ ਨੂੰ ਜੋੜਨ ਵਾਲੀ ਕੌਣ? ਉਹਨਾਂ ਦੀ ਧਰਮ ਪਤਨੀ ਤਾਰਾ ਰਾਣੀ ਹੈ। ਇਸ ਕਰਕੇ ਐਸਾ ਬੀਬੀਆਂ ਦੇ ਵਿੱਚ ਅੰਦਰ ਸਪਿਰਿਟ ਜਜ਼ਬਾ ਹੁੰਦਾ, ਜਿੱਥੇ ਆਪ ਜੁੜਦੀਆਂ ਉੱਥੇ ਆਪਣੇ ਪਤੀ ਨੂੰ, ਆਪਣੇ ਬੱਚਿਆਂ ਨੂੰ ਵੀ ਜੋੜ ਦਿੰਦੀਆਂ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਦਿਆਲਤਾ ਕਰਨ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਧੰਨਵਾਦ ਹੈ ਸਾਰੇ।